ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇੱਥੇ ਪਹੁੰਚੇ ਮੀਡੀਆ ਦੇ ਇੱਕ ਇੱਕ ਸ਼ਖਸੀਅਤ ਦਾ ਅ, ਧੰਨਵਾਦ ਕਰਦੀ ਹਾਂ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਰਾ ਮੀਡੀਆ ਇੱਥੇ ਪਹੁੰਚੇ ਹੋ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਅ, ਆਪਾਂ ਕੋਸ਼ਿਸ਼ ਕਰਾਂਗੇ ਕਿ ਨਿਰਪੱਖਤਾ ਦੇ ਨਾਲ ਸਾਰਾ ਕੁਝ ਪੇਸ਼ ਕੀਤਾ ਜਾਵੇ। ਸੋ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਤੁਸੀਂ ਸਾਰੇ ਜਣੇ ਆਏ ਹੋ ਕਿਉਂਕਿ ਪੰਜਾਬ ਦੇ ਯੂਥ ਵਿੰਗ ਦਾ ਕੋ ਪ੍ਰੈਜ਼ੀਡੈਂਟ ਮੈਨੂੰ ਲਾਇਆ ਗਿਆ, ਜ਼ਿੰਮੇਵਾਰੀ ਦਿੱਤੀ ਗਈ ਹੈ। ਕੁਝ ਮੇਰੇ ਤੋਂ ਉਮੀਦਾਂ ਰੱਖ ਕੇ, ਆਸਾਂ ਰੱਖ ਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਅ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਵਲੰਟੀਅਰਸ ਦਾ ਤੇ aamadmiparty ਦੀ ਸਮੁੱਚੀ ਲੀਡਰਸ਼ਿਪ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਬਹੁਤ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪਾਰਟੀ ਪ੍ਰਧਾਨ ਭਗਵੰਤ ਮਾਨ ਜੀ ਦਾ, ਐਲਓਪੀ ਸਰ ਹਰਪਾਲ ਚੀਮਾ ਜੀ ਦਾ, ਸਾਡੇ ਪ੍ਰਭਾਰੀ ਜਰਨੈਲ ਸਿੰਘ ਜੀ ਦਾ, ਸਾਰੀ ਜਿੰਨੀ ਸਾਡੀ ਪਾਰਟੀ ਆ, ਹਰਚੰਦ ਬਾਸ਼ਰ ਸਾਡੇ ਜਨਰਲ ਸਕੱਤਰ ਆ, ਜਿਨ੍ਹਾਂ ਨੇ ਮੈਨੂੰ ਇਹ ਸਾਰਾ ਕੁਝ ਜ਼ਿੰਮੇਵਾਰੀ ਲਾਈ ਤੇ ਮੈਂ ਕੋਸ਼ਿਸ਼ ਕਰੂੰਗੀ ਤੇ ਹਰ ਹਾਲਤ 'ਚ ਇਹ ਜ਼ਿੰਮੇਵਾਰੀ ਨੂੰ, ਜਿੰਨੀ ਉਹਨਾਂ ਨੇ ਮੇਰੇ ਤੋਂ ਉਮੀਦਾਂ ਰੱਖੀਆਂ, ਉਹ ਤੋਂ ਦੁੱਗਣੀਆਂ ਉਮੀਦਾਂ ਉੱਤੇ ਮੈਂ ਖਰਾ ਉਤਰੂੰਗੀ ਤੇ ਪੰਜਾਬ ਦੇ ਨੌਜਵਾਨ ਨੂੰ ਕੋਸ਼ਿਸ਼ ਕਰੂੰਗੀ ਕਿ ਪੰਜਾਬ ਦੇ ਹੱਕਾਂ ਬਾਰੇ ਹੋਰ ਜ਼ਿਆਦਾ ਅਸੀਂ ਅਵੇਅਰ ਹੋਈਏ। ਪੰਜਾਬ ਦੀ ਨੌਜਵਾਨ ਪੀੜ੍ਹੀ, ਸਾਡੇ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਹਰ ਇੱਕ ਨੂੰ ਅਵੇਅਰ ਕਰੇ ਤੇ ਆਉਣ ਵਾਲੀ ਪੀੜ੍ਹੀਆਂ ਲਈ ਇੱਕ ਅੱਛਾ ਭਵਿੱਖ ਬਣਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਇਸ ਲਈ ਸਾਨੂੰ ਜਿਸ ਹੱਦ ਤੱਕ ਜਾਣਾ ਪਿਆ, ਇੱਕ ਕ੍ਰਾਂਤੀਕਾਰੀ ਸੋਚ ਲੈ ਕੇ ਅਸੀਂ ਚੱਲੇ ਹਾਂ, ਕਿਉਂਕਿ ਪੰਜਾਬ ਇਸ ਵੇਲੇ ਜਿਸ ਮੁਕਾਮ ਉੱਤੇ ਖੜਾ, ਜੜ੍ਹਾਂ ਪੁੱਟਣ ਦੀਆਂ ਕੋਸ਼ਿਸ਼ ਕੀਤੀਆਂ ਜਾ ਰਹੀਆਂ। ਆਲਰੇਡੀ ਪਚੱਤਰ ਸਾਲਾਂ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਡੋਬਣ ਦੀ ਕੋਈ ਕਸਰ ਨਹੀਂ ਛੱਡੀ ਤੇ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਨੂੰ ਇਸ ਟਾਈਮ ਪੂਰਾ ਗੁਲਾਮ ਕਰ ਦਿੱਤਾ ਜਾਵੇ, ਕਿਉਂਕਿ ਆਜ਼ਾਦੀ ਉੱਨੀ ਸੌ ਸੰਤਾਲੀ ਵੇਲੇ ਸਾਨੂੰ ਨਹੀਂ ਮਿਲੀ ਸੀ। ਸਾਨੂੰ ਹਰ ਦਿਨ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਗਿਆ। ਸੋ ਹੁਣ ਜਿਹੜੀ ਇਹ ਅੱਜ ਪੰਜਾਬ ਦੇ ਵਿੱਚ ਹੜਤਾਲਾਂ ਹੋ ਰਹੀਆਂ, ਬੀਬੀਆਂ, ਭੈਣਾਂ, ਕਿਸਾਨ, ਮਜ਼ਦੂਰ, ਹਰ ਵਰਗ ਸੜਕਾਂ ਉੱਤੇ ਬੈਠਿਆ, ਇਹ ਅੱਜ ਦੇ ਐਮਐਸਪੀ, ਅੱਜ ਦੇ ਭੰਡਾਰੀਕਰਨ, ਅੱਜ ਦੇ ਕਾਨੂੰਨਾਂ ਕਰਕੇ, ਆਰਡੀਨੈਂਸਾਂ ਕਰਕੇ ਨਹੀਂ ਬੈਠਾ। ਇਹ ਪਚੱਤਰ ਸਾਲਾਂ ਦੇ ਤਿਲ ਤਿਲ ਕਰਕੇ ਮਰਨ ਦਾ ਅੱਜ ਉਹਨਾਂ ਦਾ ਬਾਹਰ ਜਿਹੜੀ ਭੜਾਸ ਨਿਕਲਦੀ ਹੈ, ਉਹਦਾ ਇਹ ਅੰਜਾਮ ਹੈ। ਸੋ ਅੱਜ ਨੌਜਵਾਨ ਪੀੜ੍ਹੀ, ਇੱਕ ਨਵਾਂ ਜੋਸ਼ ਉਹਨਾਂ 'ਚ, ਨਵਾਂ ਜਨੂਨ ਆ। ਜੇ ਉਹ ਉੱਠਣਗੇ, ਉਹ ਅੱਗੇ ਹੋ ਕੇ ਤੁਰਨਗੇ, ਤਾਂ ਜਿਹੜੇ ਅੱਜ ਮੌਜੂਦਾ ਹਾਕਮ ਨੇ, ਸਰਕਾਰਾਂ ਨੇ, ਕਾਂਗਰਸ ਨੇ, ਅਕਾਲੀ ਨੇ, ਮੋਦੀ ਵਰਗੇ ਲੁਟੇਰੇ ਨੇ, ਉਹਨਾਂ ਨਾਲ ਟੱਕਰ ਲਾ ਸਕਦੀ ਹੈ। ਤੇ ਅਸੀਂ ਪੂਰੇ ਜਨੂਨ ਨਾਲ, ਪੂਰੇ ਜੋਸ਼ ਨਾਲ ਤਿਆਰ ਹਾਂ, ਨੌਜਵਾਨ ਪੀੜ੍ਹੀ ਅੱਗੇ ਹੋ ਕੇ ਸਾਡੇ ਪੰਜਾਬ ਦੇ ਇੱਕ ਬਿਹਤਰੀਨ ਭਵਿੱਖ ਲਈ।
ਸੋ ਤੁਹਾਡਾ ਕੋਈ ਸਵਾਲ ਹੋਵੇ ਤੇ ਤੁਸੀਂ ਜ਼ਰੂਰ ਪੁੱਛ ਸਕਦੇ ਹੋ।
ਅਨਮੋਲ, ਬਿਲਕੁਲ, ਕਿਸ ਤਰ੍ਹਾਂ ਲੈ ਕੇ ਜਾ- ਜਾਓਗੇ ਤੁਸੀਂ ਯੂਥ ਵਿੰਗ ਨੂੰ? ਤੁਸੀਂ ਯੂਥ ਦਾ ਹੁਣ ਤੁਸੀਂ ਚਿਹਰਾ ਬਣੇ ਹੋ, ਕਿਸ ਤਰੀਕੇ ਨਾਲ ਤੁਸੀਂ ਇਕੱਠਾ ਕਰੋਗੇ? ਕਿਉਂਕਿ ਹੁਣ ਜ਼ਿਆਦਾ ਸਮਾਂ ਨਹੀਂ ਰਿਹਾ ਚੋਣਾਂ 'ਚ, ਦੋ ਹਜ਼ਾਰ ਬਾਈ ਆ ਖੜਿਆ ਹੈ। ਤੇ ਕੀ ਮੁੱਖ ਏਜੰਡਾ ਕੀ ਰਹੇਗਾ? ਸਭ ਤੋਂ ਪਹਿਲਾਂ ਜਿਵੇਂ ਤੁਸੀਂ ਆਪਣੀ ਸੋਚ ਬਾਰੇ ਤਾਂ ਦੱਸਿਆ ਹੈ ਕਿ ਅ, ਨੌਜਵਾਨਾਂ ਪੀੜ੍ਹੀ ਨੂੰ ਜਿਹੜੀ ਅੱਗੇ ਲੈ ਕੇ ਆ, ਲੇਕਿਨ ਮੇਨ ਫੋਕਸ ਕੀ ਰਹੇਗਾ? ਕਿਸ ਦੇ ਉੱਤੇ ਤੁਸੀਂ ਜ਼ਿਆਦਾ ਫੋਕਸ ਕਰੋਗੇ? ਯੂਥ ਨੂੰ ਕਿਸ ਚੀਜ਼ ਨੂੰ ਟਾਰਗੇਟ?
ਦੇਖੋ, ਮੇਨ ਫੋਕਸ ਅੱਜ ਦੇ ਟਾਈਮ ਬੇਰੁਜ਼ਗਾਰ ਆ ਨੌਜਵਾਨ। ਨੌਜਵਾਨ ਨੂੰ ਕੰਮ ਚਾਹੀਦਾ ਹੈ, ਨੌਜਵਾਨ ਨੂੰ ਇੱਕ ਖੁਸ਼ੀਆਂ ਚਾਹੀਦੀਆਂ, ਬੇਫਿਕਰ ਵਾਲਾ ਜ਼ਿੰਦਗੀ ਚਾਹੀਦੀ ਆ। ਉਹਦਾ ਜੀ ਨਹੀਂ ਕਰਦਾ ਕਿ ਪੰਜਾਬ ਦੀ ਧਰਤੀ ਛੱਡ ਕੇ ਉਹ ਵਿਦੇਸ਼ਾਂ 'ਚ ਜਾ ਕੇ ਵਸੇ। ਜੇ ਇਹੀ ਹਾਲਾਤ ਪੰਜਾਬ ਦੇ ਵਿੱਚ ਰਹੇ ਤਾਂ ਇੱਕ ਦਿਨ ਪੰਜਾਬ ਦੇ ਵਿੱਚ ਕੁਝ ਬਜ਼ੁਰਗ ਹੀ ਰਹਿ ਜਾਣਗੇ, ਨੌਜਵਾਨ ਖਾਲੀ ਕਰਕੇ ਬਾਹਰ ਚੱਲ ਜਾਣਗੇ। ਸੋ ਨੌਜਵਾਨਾਂ ਨੇ ਹੀ ਦੇਸ਼ ਨੂੰ ਬਣਾਉਣਾ ਹੈ, ਅੱਗੇ ਹੋ ਕੇ ਤੁਰਨਗੇ, ਕਿਉਂਕਿ ਨਵਾਂ ਸੋਚ ਹੈ, ਨਵਾਂ ਜੋਸ਼ ਉਹਨਾਂ 'ਚ, ਜਨੂਨ ਹੈ। ਸੋ ਨੌਜਵਾਨਾਂ ਨੂੰ ਅੱਗੇ ਨਾਲ ਲੈ ਕੇ ਤੁਰਨਾ ਮੇਰਾ ਏਮ ਆ। ਆਲਰੇਡੀ ਜਿਹੜੀ ਇਸ ਟਾਈਮ ਆ ਪੰਜਾਬ ਦੀ ਨੌਜਵਾਨ ਪੀੜ੍ਹੀ ਕਾਫੀ ਅਵੇਅਰ ਹੋ ਚੁੱਕੀ ਆ। ਜਿਹੜੇ ਮੌਜੂਦਾ ਹਾਕਮ ਨੇ ਇਸ ਗੱਲ ਤੋਂ ਡਰਦੇ ਨੇ, ਉਹਨਾਂ ਨੂੰ ਪਤਾ ਕਿ ਨੌਜਵਾਨ ਜੇ ਭੜਕ ਗਏ ਤਾਂ ਇਹਨਾਂ ਨੇ ਸਾਡੀਆਂ ਜਿਹੜੀਆਂ ਵੱਡੇ ਵੱਡੇ ਮੀਨਾਰ ਅਸੀਂ ਬੁਣੇ ਹੋਏ ਨੇ, ਖੜਾਏ ਹੋਏ ਨੇ, ਉਹ ਢਹਿੰਦਿਆਂ ਨੂੰ ਦੇਰ ਨਹੀਂ ਲੱਗਣੀ। ਇਹਨਾਂ ਨੇ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ 'ਚ, ਦਲਦਲ ਦੇ ਵਿੱਚ ਫਸਾਇਆ ਹੋਇਆ, ਤਾਂ ਫਸਾਇਆ ਕਿਉਂਕਿ ਇਹਨਾਂ ਦੇ ਗੰਦੀਆਂ ਕਰਤੂਤਾਂ ਉੱਤੇ ਨੌਜਵਾਨਾਂ ਦੀ ਨਿਗਾਹ ਨਾ ਜਾਵੇ। ਤੇ ਨਸ਼ਾ ਕਿਉਂ ਕਰ ਰਿਹਾ ਨੌਜਵਾਨ? ਕਿਉਂਕਿ ਬੇਰੁਜ਼ਗਾਰ ਆ, ਵਿਹਲਾ ਬੰਦਾ ਇਹਨਾਂ ਕੰਮਾਂ ਵਣੀ ਹੀ ਧਿਆਨ ਦਿੰਦਾ। ਸੋ ਜਦੋਂ ਨੌ ਪੰਜਾਬ ਦੇ ਖੇਡ ਮੈਦਾਨ ਰੁਲ ਗਏ ਨੇ, ਸੰਸਾਰਪੁਰ ਦੀਆਂ ਖੇਡਾਂ ਰੁਲ ਗਈਆਂ, ਦਾਰਾ ਸਿੰਘ ਦਾ ਸਾਰਾ ਹਾਕੀ ਦਾ ਸਟੇਡੀਅਮ ਖਰਾਬ ਹੋ ਗਿਆ, ਕਿਤੇ ਧਿਆਨ ਹੈ ਨਹੀਂ, ਕਿਤੇ ਕੋਈ ਕੈਪਟਨ ਹੈ ਨਹੀਂ, ਕਿਤੇ ਕੋਈ ਕੋਚ ਹੈ ਨਹੀਂ ਜਿਹੜਾ ਇਹਨਾਂ ਨੂੰ ਖੇਡਾਂ ਦੀ ਨੌਲੇਜ ਦੇ ਦੇਵੇ। ਸੋ ਨਸ਼ਾ ਨਾ ਕਰੋ, ਨਸ਼ਾ ਨਾ ਕਰੋ ਦਾ ਨਾਰਾ ਲਾਉਣ ਦੀ ਬਜਾਏ ਇਹਨਾਂ ਨੂੰ ਚੰਗੇ ਪਾਸੇ ਲਾਓ, ਰੁਜ਼ਗਾਰ ਦਿਓ, ਖੇਡਾਂ ਦੇ ਮੈਦਾਨ ਬਣਾਓ, ਕੋਚ ਦਿਓ। ਸੋ ਇੱਕ ਨਵੀਂ ਸੋਚ ਲੈ ਕੇ ਚੱਲੋ। ਨੌਜਵਾਨ ਦੇਸ਼ ਦਾ ਭਵਿੱਖ ਨੇ ਤੇ ਨੌਜਵਾਨ ਅੱਜ ਦਾ ਆਪਦੇ ਹੱਕਾਂ ਲਈ ਅਵੇਅਰ ਹੋ ਗਿਆ ਤੇ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਦੇ ਝੂਠੇ ਮਨਾਰ ਡਿੱਗਣਗੇ ਤੇ ਨੌਜਵਾਨਾਂ ਨੇ ਹੀ ਇਹ ਸਾਰਾ ਕੰਮ ਕਰਨਾ। ਤੇ aamadmiparty ਮੈਂ ਜੁਆਇਨ ਕੀਤੀ ਆ ਕਿਉਂਕਿ ਇਮਾਨਦਾਰ ਪਾਰਟੀ ਆ। ਇਹ ਪਾਰਟੀ ਦਿੱਲੀ ਦੇ ਵਿੱਚ ਜਿਹੜਾ ਬਦਲਾਅ ਲਿਆਂਦਾ ਜੱਗ ਜ਼ਾਹਰ ਆ। ਤੇ ਜਿਹੜੇ ਗੱਲਾਂ ਕਰਦੇ ਨੇ aamadmiparty, ਆਮ ਆਦਮੀ aamadmiparty ਤੇ ਕੇਜਰੀਵਾਲ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਦਿੱਲੀ 'ਚ ਸਰਕਾਰ ਆਈ ਸੀ ਤੇ ਦਿੱਲੀ 'ਚ ਕਿਹੜੀ ਚੀਜ਼ ਨਹੀਂ ਫ੍ਰੀ। ਹਰ ਇੱਕ ਚੀਜ਼ ਦਿੱਲੀ 'ਚ, ਸਿਹਤ ਸਹੂਲਤਾਂ, ਬੱਸ 'ਚ ਚੜ੍ਹਨਾ ਕਿਰਾਇਆ ਫ੍ਰੀ, ਬਿਜਲੀ ਫ੍ਰੀ, ਪਾਣੀ ਫ੍ਰੀ। ਤੇ ਜਿੱਦਣ aamadmiparty ਦੀ ਸਰਕਾਰ ਪੰਜਾਬ 'ਚ ਬਣਦੀ ਆ ਨਾ, ਪੰਜਾਬ ਦੇ ਲੋਕ ਇਹ ਸੋਚਣਗੇ ਪੈਸਾ ਲਾਈਏ ਤੇ ਲਾਈਏ ਕਿੱਥੇ। ਅੱਜ ਲੋਕਾਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਜਾਂਦੇ, ਕਿਸਾਨ ਮੇਲਿਆਂ ਦੀ ਧਰਤੀ ਹੜਤਾਲਾਂ ਦੀ ਧਰਤੀ ਬਣ ਗਈ। ਸੋ ਬੁਰੇ ਹਾਲਾਤ ਨੇ ਬੀਬੀਆਂ ਜਿਨ੍ਹਾਂ ਦਾ ਇਸ ਟਾਈਮ ਆਰਾਮ ਕਰਨ ਦੀ ਜ਼ਿੰਦਗੀ, ਆਪਣੇ ਬੱਚਿਆਂ ਨਾਲ ਸੁੱਖ ਮਾਣਨ ਦਾ ਸਮਾਂ, ਜਿਨ੍ਹਾਂ ਦੇ ਦਵਾਈਆਂ ਚੱਲਦੀਆਂ, ਅੱਜ ਉਹ ਰੇਲਾਂ ਪਟੜੀਆਂ ਤੇ ਬਹਿ ਕੇ ਜ਼ਿੰਦਗੀ ਕੱਢ ਰਹੀਆਂ, ਉਹਨਾਂ ਦੇ ਇੱਕ ਇੱਕ ਹੰਝੂ ਦਾ ਦੇਣਾ ਕੌਣ ਦੇਊਗਾ? ਇਹ ਅਕਾਲੀ ਦਲ ਤੇ ਕਾਂਗਰਸੀ ਦੱਸ ਦੇਣ। ਕਾਂਗਰਸ ਸਰਕਾਰ ਕੈਪਟਨ ਸਾਹਿਬ ਤੋਂ ਅਸੀਂ ਮੰਗ ਕਰਦੇ ਹਾਂ, ਐਮਐਸਪੀ ਦਿਓ, ਕਾਨੂੰਨੀ ਗਰੰਟੀ ਦੇ ਨਾਲ ਐਮਐਸਪੀ ਦਿਓ। ਵਿਧਾਨ ਸਭਾ 'ਚ ਬਿਆਨ ਦੇ ਰਹੇ ਸੀ ਕਿ ਮੇਰੇ ਕੋਲੇ ਖਜ਼ਾਨਾ ਹੈ ਨਹੀਂ, ਮੇਰੇ ਕੋਲੇ ਪੈਸਾ ਹੈ ਨਹੀਂ। ਪੰਜਾਬ ਵਰਗੀ ਸਵਰਗ ਵਰਗੀ ਧਰਤੀ ਉੱਤੇ ਜੇ ਪੈਸਾ ਹੈ ਨਹੀਂ ਤੇ ਦੁਨੀਆ ਦੇ ਕਿਸੇ ਕੋਨੇ 'ਚ ਪੈਸਾ ਨਹੀਂ ਹੋ ਸਕਦਾ। ਪੰਜਾਬ ਦੇ ਦਾਣੇ ਦਾਣੇ 'ਚ ਕਿਸਾਨਾਂ ਕੋਲੇ ਐਡੀ ਉਪਜਾਊ ਜ਼ਮੀਨ ਜਿੱਥੇ ਬਾਬੇ ਨਾਨਕ ਨੇ ਹਲ ਚਲਾਇਆ ਸੀ। ਸੋ ਜਿਹੜਾ ਉਹ ਹਲ ਚਲਾਇਆ ਸੀ, ਕਿਸੇ ਕਾਰਨ ਨੂੰ ਚਲਾਇਆ ਸੀ, ਕਿਉਂਕਿ ਜ਼ਰਖੇਜ਼ ਜ਼ਮੀਨ ਆ, ਇੱਥੋਂ ਦੇ ਮਿਹਨਤੀ ਲੋਕ ਨੇ, ਇੱਥੋਂ ਦੀ ਉੱਚੀ ਸੁੱਚੀ ਨੀਤ ਵਾਲੇ ਲੋਕ ਨੇ। ਜੇ ਕੈਪਟਨ ਸਾਹਿਬ ਕਹਿੰਦੇ ਆ ਖਜ਼ਾਨਾ ਖਾਲੀ ਆ, ਮੈਂ ਐਮਐਸਪੀ ਨਹੀਂ ਦੇ ਸਕਦਾ, ਤਾਂ ਅਸਤੀਫਾ ਦਿਓ, ਅਸਤੀਫਾ ਦਿਓ। ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, aamadmiparty ਦੀ ਸਰਕਾਰ ਬਣਾਓ, ਪੰਜ ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ। ਚੈਲੰਜ ਕਰਦੇ ਆ ਕੈਪਟਨ ਸਾਹਿਬ ਨੂੰ। ਸਾਨੂੰ ਪਤਾ ਪੈਸਾ ਕਿੱਥੋਂ, ਕੇਜਰੀਵਾਲ ਜੀ ਨੇ ਆਪੇ ਸੁਨੇਹਾ ਲਾ ਕੇ ਭੇਜਿਆ ਵੀ ਜਾ ਕੇ ਪੰਜਾਬ ਸਰਕਾਰ ਨੂੰ ਕਹਿ ਦਿਓ ਅਸਤੀਫਾ ਦੇ ਦਿਓ, ਸਾਨੂੰ ਬਣਾਓ। ਤੁਸੀਂ ਅੱਜ ਕਹਿੰਦੇ ਹੋ ਅੱਜ ਸ਼ਾਮ ਨੂੰ ਕੱਲੀ ਕੱਲੀ ਫਸਲ ਉੱਤੇ, ਕੱਲੀ ਕੱਲੀ ਦਾਲ, ਸਬਜ਼ੀ, ਕਣਕ, ਝੋਨਾ, ਹਰ ਇੱਕ ਸਬਜ਼ੀ ਉੱਤੇ ਅਸੀਂ ਐਮਐਸਪੀ ਦੇਵਾਂਗੇ, ਅੱਜ ਦੇਵਾਂਗੇ, ਅੱਜ ਅਸਤੀਫਾ ਦੇ ਦੇਣ। ਨਹੀਂ ਦੇ ਸਕਦੇ ਅਸਤੀਫਾ ਤੇ ਉਹਨਾਂ ਦੀ ਮੱਝਾਂ ਵਰਗੀ ਮੋਟੀ ਚਮੜੀ ਆ, ਕਿਉਂਕਿ ਉਹਨਾਂ ਤੇ ਜੂੰ ਨਹੀਂ ਸਰਕਦੀ। ਬੇਸ਼ਰਮ ਪਾਰਟੀ ਇਹ, ਇਹਨਾਂ ਨੂੰ ਸ਼ਰਮ ਹੈ ਨਹੀਂ, ਇਹਨਾਂ ਨੇ ਖਾਣਾ ਸਿੱਖਿਆ ਹੋਇਆ, ਇਹਨਾਂ ਨੂੰ ਲੋਕਾਂ ਦਾ ਦਰਦ ਨਹੀਂ ਦਿਖਦਾ, ਇਹਨਾਂ ਨੂੰ ਲੋਕਾਂ ਦੇ ਘਰਾਂ 'ਚ ਵਿਛੇ ਹੋਏ ਤੱਪੜ ਨਹੀਂ ਦਿਖਦੇ। ਇਹਨਾਂ ਨੂੰ ਸਾਡੇ ਫੌਜੀ, ਪਹਿਲਾਂ ਤਾਂ ਕਿਸਾਨ ਖੇਤੀ ਕਰਦਾ, ਫਿਰ ਉਹਦਾ ਪੁੱਤ ਫੌਜ 'ਚ ਸ਼ਹੀਦ ਹੁੰਦਾ। ਕਿਸਾਨ ਦੇ ਪੁੱਤ ਵੀ ਮਰ ਰਹੇ ਆ, ਜੇ ਕੋਈ ਫੌਜ 'ਚ ਸ਼ਹੀਦ ਨਹੀਂ ਹੁੰਦਾ ਤਾਂ ਉਹ ਫਾਹੇ ਲਾ ਕੇ ਮਰ ਜਾਂਦਾ। ਪਰ ਇਹਨਾਂ ਹਾਕਮਾਂ ਨੂੰ ਤਰਸ ਨਹੀਂ ਆਇਆ, ਇਹਨਾਂ ਹਾਕਮਾਂ ਨੂੰ ਸਾਡੇ ਬਜ਼ੁਰਗਾਂ ਉੱਤੇ, ਸਾਡੀਆਂ ਬੀਬੀਆਂ ਉੱਤੇ, ਸਾਡੇ ਬੱਚਿਆਂ ਉੱਤੇ ਤਰਸ ਨਹੀਂ ਆਇਆ।
ਗਗਨ ਜੀ, ਤੁਸੀਂ ਤੁਸੀਂ ਕਿਹਾ ਕਿ ਅਹ, ਕੇਜਰੀਵਾਲ ਜੀ ਨੇ ਕਿਹਾ ਹੈ ਕਿ ਤੁਸੀਂ ਜਾ ਕੇ ਅਨਾਉਂਸ ਕਰ ਦਿਓ, ਪੰਜ ਮਿੰਟਾਂ 'ਚ ਅਸੀਂ ਐਮਐਸਪੀ ਦੇਵਾਂਗੇ, ਕੱਲੀ ਕੱਲੀ ਫਸਲ ਤੇ ਦੇਵਾਂਗੇ।
ਇਹਨਾਂ ਨੇ
ਦਿੱਲੀ 'ਚ ਕਿਉਂ ਨਹੀਂ ਦੇ ਰਹੇ ਹੋ?
ਦਿੱਲੀ 'ਚ ਕਿਉਂ ਨਹੀਂ ਦੇ ਰਹੇ? ਦਿੱਲੀ ਦੇ ਵਿੱਚ ਸਵਾਮੀਨਾਥਨ ਬਿੱਲ ਲਾਗੂ ਹੈ।
ਦਿੱਲੀ ਵਿੱਚ
ਦਿੱਲੀ ਦੇ ਵਿੱਚ ਬਾਈ ਜੀ ਸਵਾਮੀਨਾਥਨ ਬਿੱਲ ਲਾਗੂ ਆ।
ਦਿੱਲੀ ਵਿਧਾਨ ਸਭਾ
ਜਿੰਨਾ ਪੈਸਾ ਮੋਦੀ ਸਰਕਾਰ ਦੇ ਰਹੀ ਆ, ਉਹ ਇੱਥੇ ਅਠਾਰਾਂ ਸੌ ਨੂੰ ਕਣਕ ਆ, ਉੱਥੇ ਛੱਬੀ ਸੌ ਪਲੱਸ ਨੂੰ ਕਣਕ ਆ, ਛੱਬੀ ਸੌ।
ਕਿੰਨੀਆਂ ਫਸਲਾਂ ਦੇ ਐਮਐਸਪੀ ਦੇ ਰਹੇ ਹੋ ਉੱਥੇ?
ਦਿੱਲ ਹਰ ਇੱਕ ਫਸਲ ਉੱਤੇ ਆ, ਜਿੰਨੀਆਂ ਫਸਲਾਂ ਕਿਸਾਨ ਬੀਜਦੇ ਆ, ਕਿਹੜੀ ਫਸਲ ਤੇ ਨਹੀਂ ਦੇ ਰਹੇ?
ਕਿੰਨੀਆਂ ਕਿੰਨੀਆਂ ਫਸਲਾਂ?
ਸਿਰਫ ਐਮਐਸਪੀ ਨਹੀਂ ਦੇ ਰਹੇ, ਉਹ ਪੈਸਾ ਪਲੱਸ ਕਰਕੇ ਦੇ ਰਹੇ ਨੇ।
ਕਿੰਨੀਆਂ ਪੰਜਾਬ ਪੰਜਾਬ 'ਚ ਕਿੰਨੀਆਂ ਫਸਲਾਂ ਤੇ ਮਿਲਦੀ ਹੈ ਐਮਐਸਪੀ?
ਪੰਜਾਬ ਦੇ ਵਿੱਚ ਐਮਐਸਪੀ ਤਾਂ ਉਹਨਾਂ ਨੇ ਹਰ ਇੱਕ ਫਸਲ ਉੱਤੇ ਰੱਖੀ ਹੋਈ ਆ।
ਕਿੰਨੀਆਂ? ਮੈਂ ਉਹੀ ਪੁੱਛ ਰਿਹਾ, ਕਿੰਨੀਆਂ ਫਸਲਾਂ?
ਨਹੀਂ ਨਹੀਂ, ਹੁਣ ਪੰਜਾਬ ਦੀ ਕੱਲੀ ਕੱਲੀ ਫਸਲ ਜੇ ਗਿਣਨ ਲੱਗ ਜਾਈਏ, ਪੰਜਾਬ ਦੀਆਂ ਫਸਲਾਂ ਦੀ ਗਿਣ,
ਨਾਮ ਨਹੀਂ, ਮੈਂ ਤਾਂ ਸਿਰਫ ਅੰਕੜਾ ਪੁੱਛ ਰਿਹਾ, ਇੱਕ, ਦੋ, ਪੰਜ, ਸੱਤ, ਦਸ।
ਤੇਈ ਫਸਲਾਂ ਨੇ।
ਤੇ ਫਸਲਾਂ ਦੇ ਮਿਲਦੇ।
ਹਾਂ, ਦਿੱਲੀ ਦੇ ਵਿੱਚ ਵੀ ਸਾਰੀਆਂ ਫਸਲਾਂ ਉੱਤੇ, ਹਰ ਇੱਕ ਫਸਲ ਤੇ ਕੱਲੀ ਐਮਐਸਪੀ ਨਹੀਂ ਦਿੰਦੇ।
ਤੇ ਦਿੱਲੀ ਵਿੱਚ?
ਐਮਐਸਪੀ ਤਾਂ ਕੇਂਦਰ ਨੇ ਰੱਖੀ ਹੋਈ ਆ, ਉਹ ਪਲੱਸ ਕਰਕੇ ਦਿੰਦੇ ਨੇ, ਪਲੱਸ ਕਰਕੇ। ਜਿੰਨੀ ਜੇ ਅਠਾਰਾਂ ਸੌ ਰੁਪਈਆ ਕੇਂਦਰ ਦੇ ਰਿਹਾ ਤਾਂ ਉਹ ਛੱਬੀ ਸੌ ਰੁਪਈਏ ਦੇ ਰਿਹਾ। ਦੇਖੋ, ਇਹ ਸਵਾਲ, ਗੱਲ ਇਹ ਆ ਵੀ ਇਹ ਸਵਾਲ ਕਰਕੇ ਬਹਿਸਬਾਜ਼ੀ ਜਾਂ ਥੱਲੇ ਇੱਕ ਦੂਜੇ ਨੂੰ ਲਾਉਣ ਦੀ ਗੱਲ ਨਹੀਂ ਆ। ਤੁਹਾਨੂੰ ਮੀਡੀਆ ਨੂੰ ਵੀ ਪਤਾ, ਤੁਹਾਡੇ ਵੀ ਬੱਚੇ ਨੇ ਬਾਈ ਜੀ ਪੰਜਾਬ ਦੇ ਵਿੱਚ। ਅਸੀਂ ਚੈਲੰਜ ਕਰਦੇ ਆ ਜਿਹੜੀਆਂ ਇਹਨਾਂ ਨੇ ਬਿਜਲੀ ਤੋਂ ਤੰਗ ਕੀਤਾ ਹੋਇਆ। ਮੈਂ aamadmiparty ਕੋਈ ਪਾਰਟੀਆਂ ਲਈ ਚੂਜ਼ ਨਹੀਂ ਕੀਤੀ, ਅੱਜ ਨਹੀਂ, ਪੰਜਾਬ ਦੇ ਸਭ ਇਨਸਾਨ ਨੂੰ, ਸਾਡੇ ਬਜ਼ੁਰਗ ਤੋਂ ਲੈ ਕੇ ਨੌਜਵਾਨ ਪੀੜ੍ਹੀ ਨੂੰ ਪਤਾ ਕਿ ਜਿਹੜੀ ਅਨਮੋਲ ਅੱਜ ਨਹੀਂ ਬੋਲਣ ਲੱਗੀ, ਜਿੱਦਣ ਦੀ ਕਲਾਕਾਰ ਬੋਲਣ ਲੱਗੀ ਆ, ਪਹਿਲੇ ਦਿਨ ਤੋਂ ਕਾਂਗਰਸ ਤੇ ਅਕਾਲੀਆਂ ਦੇ ਖਿਲਾਫ ਬੋਲਿਆ। ਤੇ aamadmiparty ਤੋਂ ਵਧੀਆ ਵਿਚਾਰਧਾਰਾ ਮੈਂ ਕਿਸੇ ਪਾਰਟੀ ਨਾਲ ਨਹੀਂ ਆਈ, ਮੈਂ ਇੱਕ ਵਿਚਾਰਧਾਰਾ ਨਾਲ ਆਈ ਆ। ਤੇ ਜੋ ਨੇਕ ਦਿਲ ਇਨਸਾਨ ਸਾਡੇ ਪਾਰਟੀ ਦੇ ਪ੍ਰਧਾਨ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਬਦਲਾਅ ਲਿਆ ਸਕਦੇ ਆ, ਉਹ ਤੋਂ ਜ਼ਿਆਦਾ ਪਿਆਰ ਉਹ ਸਾਡੇ ਪੰਜਾਬੀਆਂ ਨੂੰ ਕਰਦੇ ਆ, ਕਿਉਂਕਿ ਮੈਂ ਉਹਨਾਂ ਨਾਲ ਬੈਠੀ ਆ, ਮੈਂ ਉਹਨਾਂ ਦਾ ਦਰਦ ਵੇਖਿਆ, ਦਿਲ ਦਾ ਦਰਦ ਵੇਖਿਆ। ਤੇ ਉਹ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਤੇ ਇੰਨਾ ਪੈਸਾ, ਇੰਨਾ ਇਹਦੇ ਮਿੱਟੀ ਦੇ ਦਾਣੇ ਦਾਣੇ 'ਚ ਪੈਸਾ, ਇੰਨੇ ਮਿਹਨਤੀ ਲੋਕ ਆ ਕਿ ਐਮਐਸਪੀ ਦੇਣਾ ਤਾਂ ਬਹੁਤ ਛੋਟੀ ਗੱਲ ਆ। ਪੰਜਾਬ ਦੇ ਵਿੱਚ ਕੀ ਕੀ ਬਣ ਸਕਦਾ, ਕੀ ਕੀ ਬਣ ਸਕਦਾ, ਤੁਸੀਂ ਸਮਝ ਹੀ ਨਹੀਂ ਸਕਦੇ। ਇੱਥੇ ਕੀ ਬਿਜਲੀ ਫ੍ਰੀ ਨਹੀਂ ਹੋ ਸਕਦੀ? ਇੱਥੇ ਬੱਸਾਂ ਦਾ ਕਿਰਾਇਆ ਫ੍ਰੀ ਨਹੀਂ ਹੋ ਸਕਦਾ? ਇੱਥੇ ਹਸਪਤਾਲਾਂ 'ਚ ਤੁਹਾਡਾ ਇਲਾਜ ਫ੍ਰੀ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ ਜੇ ਨੀਤ ਹੋਵੇ ਬੰਦੇ ਦੀ ਦੇਣ ਵਾਲੀ। ਇੱਥੇ ਨੀਤਾਂ ਹੈ ਨਹੀਂ, ਨੀਤਾਂ ਨਹੀਂ। ਇੱਥੇ ਆਪਣਾ ਇਹ ਘਰ ਭਰ ਰਹੇ ਨੇ, ਘਰ ਨਹੀਂ ਭਰ ਰਹੇ ਇਹਨਾਂ ਨੇ, ਪਤਾ ਨਹੀਂ ਕਿੰਨੇ ਇਹਨਾਂ ਦੀਆਂ ਸੌ ਪੁਸ਼ਤਾਂ ਵੀ ਜਨਮ ਲੈਣਗੀਆਂ, ਇਹਨਾਂ ਕੋਲੇ ਪੈਸਾ ਨਹੀਂ ਮੁੱਕਣਾ, ਪਰ ਹਲੇ ਵੀ ਇਹਨਾਂ ਨੂੰ ਸ਼ਰਮ ਨਹੀਂ ਆਈ।
ਗਗਨ ਅਨਮੋਲ ਗਗਨ ਜੀ, ਇੱਕ ਸਵਾਲ ਹੋਰ ਵੀ, ਅ, ਜਿੱਦਾਂ ਲੀਡਰਸ਼ਿਪ ਕਹਿੰਦੀ ਹੈ ਵੀ ਅਸੀਂ ਵਰਕਰਾਂ ਨੂੰ ਮੌਕਾ ਦੇਣੇ ਆ, ਤੁਹਾਨੂੰ ਮੇਰੇ ਖਿਆਲ ਜੁਮਾ ਜੁਮਾ ਤਿੰਨ ਕੁ ਮਹੀਨੇ, ਸਾਢੇ ਤਿੰਨ ਚਾਰ ਮਹੀਨੇ ਹੋਏ ਨੇ ਜੁਆਇਨ ਕੀਤਿਆਂ ਨੂੰ, ਤੁਹਾਨੂੰ ਕੋ ਪ੍ਰਧਾਨ ਲਾਇਆ ਗਿਆ ਹੈ। ਹੋਰ ਤੁਹਾਨੂੰ ਪਤਾ ਕਿੰਨੇ ਨੌਜਵਾਨ ਜਿਹੜੇ ਤਿੰਨ ਚਾਰ ਸਾਲਾਂ ਤੋਂ ਨਾਲ ਜੁੜੇ ਹੋਏ ਨੇ, ਅ, ਉਹਨਾਂ ਨੂੰ ਮੌਕਾ ਕਿਉਂ ਨਹੀਂ ਦਿੱਤਾ ਗਿਆ? ਇਹਦਾ ਕੋਈ ਜਵਾਬ?
ਦੇਖੋ, ਗੱਲ ਇਹ ਨਹੀਂ ਹੁੰਦੀ, ਨੌਜਵਾਨ ਪੀੜ੍ਹੀ ਮੈਨੂੰ ਬਹੁਤ ਟਾਈਮ ਦੀ ਚਾਹੁੰਦੀ ਵੀ ਆ, ਪਸੰਦ ਵੀ ਕਰਦੀ ਆ, ਤੇ ਪਾਰਟੀ ਦੀ ਵਿਚਾਰਧਾਰਾ ਨਾਲ ਮੈਂ ਪਾਰਟੀ ਭਾਵੇਂ ਚਾਰ ਮਹੀਨਿਆਂ ਦੀ ਜੁਆਇਨ ਕੀਤੀ ਹੈ, ਪਰ ਮੈਂ ਦੋ ਹਜ਼ਾਰ ਗਿਆਰਾਂ ਤੋਂ ਪਾਰਟੀ ਨੂੰ ਸਪੋਰਟ ਕਰ ਰਹੀ ਹਾਂ। ਤੇ ਕੋਈ ਨੌਜਵਾਨ ਇੱਥੇ ਪਿੱਛੇ ਨਹੀਂ ਰਹਿੰਦਾ, ਹਰ ਨੌਜਵਾਨ, ਇਹ ਸਿਰਫ ਇੱਕ ਜ਼ਿੰਮੇਵਾਰੀ ਆ। ਵਲੰਟੀਅਰ ਲੀਡਰ ਪਾਰਟੀ ਨਹੀਂ ਬਣਾਉਂਦੇ ਹੁੰਦੇ, ਪਾਰਟੀ ਬਣਾਉਂਦੀ ਹੁੰਦੀ ਆ ਵਲੰਟੀਅਰ। ਵਲੰਟੀਅਰ ਰਾਜੇ ਨੇ, ਵਲੰਟੀਅਰ ਬੌਸ ਨੇ, ਵਲੰਟੀਅਰ ਨੇ ਹੀ ਆਮ ਪਬਲਿਕ ਨਾਲ ਜੁੜਨਾ। ਜੇ ਵਲੰਟੀਅਰ ਐਕਟਿਵ ਆ ਕਿਸੇ ਪਾਰਟੀ ਦਾ, ਉਹ ਪਾਰਟੀ ਦਾ ਹੀ ਇੱਕ ਮਜ਼ਬੂਤ ਜੜ੍ਹਾਂ ਬਣਦੀਆਂ ਨੇ। ਸੋ ਇਹ ਨਾ ਸੋਚੋ ਕਿ ਕੋਈ ਅਹੁਦਾ ਦੇ ਕੇ ਅਸੀਂ, ਮੈਂ ਸਿਰਫ ਲੋਕਾਂ ਨੂੰ ਸੰਬੋਧਨ ਕਰ ਸਕਦੀ ਹਾਂ ਉਹਨਾਂ ਦੇ ਨਾਲ ਜਾ ਕੇ। ਸੋ ਮੈਂ ਹਰ ਇੱਕ ਵਲੰਟੀਅਰ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਐਕਟਿਵ ਹੋ ਜਾਓ, ਹਰ ਇੱਕ ਨੂੰ ਅਵੇਅਰ ਕਰਾਓ ਕਿ ਤੁਹਾਡੇ ਹੱਕ ਕੀ ਨੇ, ਪਚੱਤਰ ਸਾਲਾਂ ਤੁਹਾਨੂੰ ਲੁੱਟ-ਲੁੱਟ ਕੇ ਕਿਵੇਂ ਖਾਧਾ। ਤੇ ਕੈਪਟਨ ਦੇ ਬਾਦਲਾਂ ਦੇ ਜਿਹੜੇ ਗੰਦੀਆਂ ਕਰਤੂਤਾਂ ਨੇ, ਇੱਕ ਇੱਕ ਚੀਜ਼ ਅੱਜ ਆਮ ਆਦਮੀ ਪਾਰਟੀ ਕਰਕੇ, ਆਮ ਆਦਮੀ ਪਾਰਟੀ ਨੇ ਅੱਜ ਤੱਕ ਅਕਾਲੀ ਕਾਂਗਰਸੀਆਂ ਨੇ ਨਹੀਂ ਦੱਸਿਆ ਸੀ ਕਿ ਤੁਹਾਡੇ ਹੱਕ ਕੀ ਨੇ। ਭਗਵੰਤ ਮਾਨ ਸਾਹਿਬ ਨੇ ਜਿਹੜਾ ਪ੍ਰਚਾਰ ਕੀਤਾ, ਲੋਕਾਂ ਨੂੰ ਹੱਕਾਂ ਤੋਂ ਜਾਣੂ ਕਰਵਾਇਆ, ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਭਾਸ਼ਣ ਦਿੱਤਾ, ਉੱਥੋਂ ਲੋਕਾਂ ਨੂੰ ਪਤਾ ਲੱਗਿਆ ਕਿ ਅਸਲ 'ਚ ਸਾਡੇ ਹੱਕ ਕੀ ਨੇ ਤੇ ਅਸੀਂ ਕੀ ਕਰ ਰਹੇ ਹਾਂ। ਤੇ ਉਸੇ ਨਾਲ ਹੀ ਪੰਜਾਬ ਦਾ ਅੱਜ ਨੌਜਵਾਨ ਬੱਚਾ, ਹਰ ਇੱਕ ਬੰਦੇ ਨੂੰ ਪਤਾ ਕਿ ਕਾਨੂੰਨੀ ਤੌਰ ਤੇ ਅਸੀਂ ਕੀ ਡਿਜ਼ਰਵ ਕਰਦੇ ਹਾਂ।
ਅਨਮੋਲ ਗਗਨ ਜੀ, ਕੇਂਦਰ ਦੇ ਜਿਹੜੇ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਤਾਂ ਇਕੱਠੀਆਂ ਹੋ ਗਈਆਂ, ਪਹਿਲਾਂ ਪੰਜਾਬ ਦੀ ਇਕੱਠੀਆਂ ਹੋਈਆਂ, ਹੁਣ ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ, ਪਰ ਰਾਜਨੀਤਿਕ ਪਾਰਟੀਆਂ ਜਿਹੜਾ ਹੈਗੀਆਂ ਕੇਂਦਰ ਤੇ ਦਬਾਅ ਬਣਾਉਣ ਲਈ ਉਹ ਇਕੱਠੀਆਂ ਨਹੀਂ ਹੋ ਪਾ ਰਹੀਆਂ। ਜੇ ਗੱਲ ਕਰੀਏ ਸੂਬਾ ਸਰਕਾਰਾਂ ਦੀ ਵੀ ਕਿ ਪੰਜਾਬ ਵਿਧਾਨ ਸਭਾ 'ਚ ਬਿੱਲ ਲਿਆਂਦਾ ਜਾਂਦਾ, aamadmiparty ਅੰਦਰ ਵੀ ਉਹਦਾ ਸਮਰਥਨ ਕਰਦੀ ਹੈ, ਬਾਹਰ ਆਂਦੀ ਵਿਰੋਧ ਕੀਤਾ ਜਾਂਦਾ, ਦਿੱਲੀ ਧਰਨਾ ਦਿੱਤਾ ਜਾਂਦਾ, aamadmiparty ਉੱਥੇ ਗੈਰ ਹਾਜ਼ਰ ਰਹਿੰਦੀ ਹੈ। ਉੱਥੇ ਸੂਬੇ ਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਉਹਨਾਂ ਕਾਨੂੰਨਾਂ ਦੇ ਖਿਲਾਫ ਬਿੱਲ ਲੈ ਕੇ ਆ ਰਹੀਆਂ, ਪਰ ਦਿੱਲੀ ਸਰਕਾਰ ਹਾਲੇ ਤੱਕ ਕੋਈ ਬਿੱਲ ਨਹੀਂ ਲੈ ਕੇ ਆਈ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੇਨ ਗੱਲ ਇਹ ਆ ਵੀ ਮੋਦੀ ਨੇ ਕੁਛ ਨਹੀਂ ਕਰਨਾ, ਇਹ ਗੱਲ ਪੰਜਾਬੀ ਜਾਣਦੇ ਆ। ਰਹਿੰਦੀ ਗੱਲ ਜੰਤਰ ਮੰਤਰ ਤੇ ਪਹਿਲਾ ਧਰਨਾ ਦੇਣ ਵਾਲੀ ਆਮ ਆਦਮੀ ਪਾਰਟੀ ਸੀ, ਉਦੋਂ ਕੋਈ ਕਿਉਂ ਨਹੀਂ ਪਹੁੰਚਿਆ? ਦੂਜੇ ਨੰਬਰ ਤੇ ਉਹਨਾਂ ਦੇ ਵੀਆਈਪੀ ਧਰਨੇ 'ਚ ਜਿੱਥੇ ਉਹਨਾਂ ਨੇ ਪੰਜ ਸਟਾਰਾਂ 'ਚ ਬਹਿ ਕੇ ਡਿਨਰ ਕਰਨੇ ਨੇ, ਡਰਾਮੇਬਾਜ਼ੀ ਅੱਧਾ ਘੰਟਾ ਬਹਿ ਕੇ ਕਰਦੀਆਂ ਨੇ, ਠੀਕ ਹੈ, ਉਹ ਚੀਜ਼ਾਂ ਆਮ ਆਦਮੀ ਪਾਰਟੀ ਕਾਂਗਰਸ ਦੇ ਪਰਸਨਲ ਧਰਨਿਆਂ ਦੇ ਵਿੱਚ ਇਹੋ ਜਿਹੇ ਪਾਪੀਆਂ ਨਾਲ ਅਸੀਂ ਤਾਂ ਜਾ ਕੇ ਨਹੀਂ ਬਹਿੰਦੇ। ਤੇ ਰਹਿੰਦੀ ਗੱਲ ਇਹ ਜਿਹੜਾ ਇੱਥੇ ਡਰਾਮੇਬਾਜ਼ੀਆਂ ਕਰਦੇ ਨੇ, ਜਿਹੜੇ ਇੱਥੇ ਵਿਧਾਨ ਸਭਾ ਦੇ ਵਿੱਚ ਕੀਤਾ ਗਿਆ, ਆਮ ਆਦਮੀ ਪਾਰਟੀ ਨੂੰ ਤਾਂ ਮੌਕਾ ਹੀ ਨਹੀਂ ਦਿੱਤਾ ਵੀ ਬਿੱਲ ਸਾਰੀ ਰਾਤ ਉਹ ਰੋਂਦੇ ਵਿਲਕਦੇ ਰਹੇ ਵਿਧਾਨ ਸਭਾ ਦੇ ਵਿੱਚ ਬਹਿ ਕੇ ਵੀ ਸਾਨੂੰ ਬਿੱਲ ਪੜ੍ਹਾ ਦਿਓ, ਬਿੱਲ ਪੜ੍ਹਾ ਦਿਓ। ਠੀਕ ਹੈ, ਜਦੋਂ ਬਿੱਲ ਫੜਾਇਆ ਨਾਲ ਦੀ ਨਾਲ ਪਾਸ ਕਰਵਾਤਾ, ਕਿਉਂਕਿ ਕਿਸਾਨ ਜਥੇਬੰਦੀਆਂ ਨੂੰ ਆਮ ਆਦਮੀ ਪਾਰਟੀ ਤੋਂ ਉਮੀਦ ਸੀ ਵੀ ਉੱਥੇ ਜਾ ਕੇ ਬੇਸ਼ੱਕ ਪਾਰਟੀ ਆਪੋਜੀਸ਼ਨ ਹੈ, ਪਰ ਆਪੋਜੀਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਜੇ ਕੋਈ ਚੀਜ਼ ਉਹਨਾਂ ਨੂੰ ਲੱਗੇ ਵੀ ਸਹੀ ਹੋ ਰਹੀ ਆ ਬਿਨਾਂ ਗੱਲ ਤੋਂ ਰੌਲਾ ਪਾਉਣ। ਸੋ ਕਿਸਾਨ ਜਥੇਬੰਦੀਆਂ ਨੂੰ ਕਿ ਇਹ ਨਾ ਲੱਗੇ ਕਿ ਇਹਨਾਂ ਨੇ ਸਾਥ ਨਹੀਂ ਦਿੱਤਾ, ਜਦੋਂ ਬਿੱਲ ਪੜ੍ਹਨ ਦਾ ਮੌਕਾ ਹੀ ਨਹੀਂ ਦਿੱਤਾ, ਉਲਟਾ ਬਿੱਲ ਦੇ ਵਿੱਚ ਹੋ ਸਕਦਾ ਸੀ ਵੀ ਕੋਈ ਗੱਲ ਸਹੀ ਨਿਕਲਦੀ, ਪਰ ਪੜ੍ਹਿਆ ਬਾਅਦ ਚ ਆ ਕੇ ਜਦੋਂ ਡਿਟੇਲ ਦੇ ਵਿੱਚ ਪੜ੍ਹਿਆ, ਉਹ ਸਾਰੇ ਦਾ ਸਾਰਾ ਬਿੱਲ ਕਰਪਟ ਸੀਗਾ, ਫੇਕ ਸੀ, ਫਰਜ਼ੀ ਸੀ, ਡਰਾਮਾ ਸੀ, ਤਾਂ ਆਮ ਆਦਮੀ ਪਾਰਟੀ ਨੇ ਬੋਲਣਾ ਹੀ ਸੀ। ਦੂਜੇ ਨੰਬਰ ਉੱਤੇ ਇਸ ਟਾਈਮ ਮੋਦੀ ਦਾ ਰੌਲਾ ਪਾਉਣ ਦੀ ਲੋੜ ਨਹੀਂ ਹੈ, ਮੋਦੀ ਕੁਛ ਨਹੀਂ ਕਰਦਾ। ਕੈਪਟਨ ਸਾਹਿਬ ਸਾਨੂੰ ਕਾਨੂੰਨੀ ਗਾਰੰਟੀ ਨਾਲ ਐਮਐਸਪੀ ਦੇਣ, ਕੱਲੀ ਕੱਲੀ ਫਸਲ ਉੱਤੇ ਆਪਣਾ ਇੱਕ ਸੈਸ਼ਨ ਬੁਲਾਉਣ ਸਾਰਿਆਂ ਦਾ, ਉਹ ਬਿੱਲ ਪਾਸ ਕਰਨ, ਪੰਜਾਬ ਦੇ ਵਿੱਚ ਬਿੱਲ ਬਣਾਉਣ ਤੇ ਕਹਿਣ ਕਿ ਮੈਂ ਗਾਰੰਟੀ ਲੈਣਾ। ਆ ਸਾਨੂੰ ਕੀ ਲੋੜ ਆ ਮੋਦੀ ਅੱਗੇ ਹੱਥ ਅੱਡਣ ਦੀ? ਸਾਡਾ ਮੁੱਖ ਮੰਤਰੀ ਆ, ਉਹ ਦੇਵੇ ਸਾਨੂੰ।
ਦਿੱਲੀ ਵਿਧਾਨ ਸਭਾ ਕੋਈ ਬਿੱਲ ਲੈ ਕੇ ਆਏਗੀ ਕੋਈ? ਤੁਸੀਂ ਕਹਿੰਦੇ ਹੋ ਲਿਆਉਣਾ ਚਾਹੀਦਾ ਉਹਨਾਂ ਨੂੰ, ਉਹ ਨਹੀਂ ਲੈ ਕੇ ਆ ਰਹੀ।
ਨਹੀਂ, ਦਿੱਲੀ ਵਾਸੀ ਆਪਣੇ ਕੈਪਟਨ ਸਾਹਿਬ ਅੱਗੇ ਰੋਵਾਂਗੇ ਨਾ ਅਗਲੇ, ਤੇ ਦਿੱਲੀ ਦਿੱਲੀ ਵਿਧਾਨ ਸਭਾ ਪੰਜਾਬ ਲਈ ਬਿੱਲ ਕਿਵੇਂ ਬਣਾ ਲੂਗੀ?
ਨਹੀਂ, ਪੰਜਾਬ ਲਈ, ਦਿੱਲੀ ਲਈ, ਦਿੱਲੀ ਮਾਡਲ ਦੀ ਗੱਲ ਕਰ ਰਹੇ ਆ ਤਾਂ।
ਦਿੱਲੀ ਮਾਡਲ ਦਿੱਲੀ ਮਾਡਲ ਦੱਸਿਆ ਜਾਂਦਾ ਹੈ,
ਰਾਜਸਥਾਨ ਨੇ ਵੀ ਪਾਸ ਕਰਤਾ ਬਿੱਲ, ਬਿੱਲ ਲਿਆਤਾ, ਹੋਰ ਕਈ ਸੂਬੇ ਲੈ ਕੇ ਆਏ ਕਿ ਦਿੱਲੀ
ਦਿੱਲੀ ਮਾਡਲ ਦੱਸਿਆ ਜਾਂਦਾ ਹੈ। ਤੇ ਨਾਲੇ
ਦੇਖ,
ਆਏ।
ਜਿਹੜਾ ਇਹ ਇੱਕ ਮਿੰਟ, ਜਿਹੜਾ ਮੇਰੇ ਸਾਥੀ ਨੇ ਸਵਾਲ ਪੁੱਛਿਆ ਸੀ ਉਹਦੇ ਨਾਲ ਹੀ ਤੁਸੀਂ ਕਿਹਾ ਕਿ ਟਾਈਮ ਨਹੀਂ ਦਿੱਤਾ ਗਿਆ ਵਿਧਾਨ ਸਭਾ 'ਚ, ਜਿਵੇਂ ਪੇਸ਼ ਹੋਇਆ ਨਾਲ ਹੀ ਦਸ ਮਿੰਟ ਬਾਅਦ ਪਾਸ ਕਰਤਾ।
ਗਵਰਨਰ ਸਾਹਿਬ ਕੋਲ ਸ਼ਾਮੀ ਪੰਜ ਵਜੇ ਗਏ ਨੇ ਤੇ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕਿੰਨੇ ਘੰਟੇ ਹੁੰਦੇ ਨੇ? ਸੱਤ ਘੰਟੇ ਹੋ ਗਏ। ਸੱਤ ਘੰਟਿਆਂ 'ਚ ਤੇਰਾਂ ਪੇਜ ਨਹੀਂ ਪੜ੍ਹੇ ਗਏ ਜੀ। ਸੱਤ ਵਜੇ ਸ਼ਾਮ ਨੂੰ ਪੰਜ ਵਜੇ ਨਾਲ ਜਾਣ ਦੀ ਲੋੜ ਕੀ ਸੀ ਜੇ ਇੰਨਾ ਮਾੜਾ ਸੀ ਬਿੱਲ?
ਪਹਿਲੀ ਗੱਲ ਤਾਂ ਚਾਰ ਵਜੇ ਗਏ ਨੇ, ਛੇ ਘੰਟੇ ਹਨਾ, ਘੰਟਾ ਬਹੁਤ ਵੱਡੀ ਗੱਲ ਹੁੰਦੀ ਹੈ, ਘੰਟੇ ਦਾ ਫਰਕ ਪੈ ਜੇ ਜੇ।
ਚਲੋ ਛੇ ਘੰਟੇ ਲਾ ਲਓ, ਤੇਰਾਂ ਪੇਜ ਕੋਈ
ਦੂਜੇ ਨੰਬਰ ਤੇ ਛੇ ਘੰਟਿਆਂ 'ਚ ਉਹਨਾਂ ਨੇ ਜਾਣਾ ਆਉਣਾ, ਟਰਾਂਸਪੋਰਟ ਉੱਥੋਂ ਜਾਣਾ, ਆਪਸ 'ਚ ਰੌਲਾ, ਬੰਦੇ ਨੂੰ ਕੋਈ ਬਿੱਲ ਪੜ੍ਹਨ ਲਈ ਫੁਰਸਤ ਤੇ ਚਾਹੀਦੀ ਹੈ ਨਾ, ਬੰਦੇ ਨੂੰ ਬਿੱਲ ਪੜ੍ਹਨ ਦੇ ਲਈ ਟਾਈਮ ਤੇ ਚਾਹੀਦਾ।
ਤੇਰਾਂ ਪੇਜ ਤਾਂ ਬਹੁਤ।
ਉਹ ਬੈਠਣਗੇ, ਉਹਨਾਂ ਨੂੰ ਇੱਕ ਤਰੀਕੇ ਨਾਲ ਬਿੱਲ ਨੂੰ ਪੜ੍ਹਨਗੇ, ਇਹ ਤਾਂ ਨਹੀਂ ਹੁੰਦਾ ਕਿ ਭੱਜੇ ਜਾਂਦੇ ਉਹ ਬਿੱਲ ਪੜ੍ਹ ਲੈਣਗੇ। ਸੋ ਉਹਨਾਂ ਨੇ
ਛੇ ਘੰਟਿਆਂ ਛੇ ਘੰਟੇ ਭੱਜਦੇ ਨਹੀਂ ਨਾ ਇਹ, ਪੰਦਰਾਂ ਮਿੰਟ ਤਾਂ ਬੈਠੇ ਹੋਣੇ ਆ ਜੀ।
ਮੈਡਮ, ਸੁਖਪਾਲ ਖਹਿਰਾ ਕਹਿੰਦੇ ਵਿਧਾਨਕਾਰ ਦਾ ਮਤਲਬ ਹੀ ਅੰਦਰ ਇਹ ਗੱਲਾਂ ਸਮਝਣਾ ਨੇ, ਉਹ ਵਿਧਾਨਕਾਰ ਕਾਹਦਾ ਜਿਹੜੇ ਅੰਦਰ ਬੈਠੇ ਉਹ ਸਮਝ ਹੀ ਨਾ ਸਕੇ ਮੌਕੇ ਤੇ ਵੀ ਕੀ ਗੱਲ ਹੋ ਰਹੀ ਹੈ, ਕੀ ਅਰਥ ਬਿੱਲ ਨੇ।
ਕੌਣ ਕਹਿੰਦੇ ਹੋ?
ਸੁਖਪਾਲ ਖਹਿਰਾ।
ਨਹੀਂ, ਸੁਖਪਾਲ ਖਹਿਰਾ ਜੀ ਤੇ ਉਹਨਾਂ ਦਾ ਆਪਣਾ ਕੋਈ ਸਟੈਂਡ ਤੇ ਹੈ ਨਹੀਂ, ਵਿਧਾਇਕ ਬਣੇ ਨੇ aamadmiparty ਚੋਂ ਤੇ ਗੱਲਾਂ ਹੁਣ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਕੈਪਟਨ ਨੂੰ ਨਿੰਦੀ ਜਾਂਦੇ ਸੀ ਤੇ ਹੁਣ ਕੈਪ ਮੋਢੇ ਨਾਲ ਕੈਪਟਨ ਨਾਲ ਮੋਢਾ ਲਾਈ ਬੈਠਾ। ਜਿਹੜੇ ਬੰਦੇ ਦਾ ਸਟੈਂਡ ਨਹੀਂ ਉਹ ਬੰਦੇ ਬਾਰੇ ਮੈਂ ਗੱਲ ਨਹੀਂ ਕਰੂੰਗੀ।
ਚਲੋ ਬਿੱਲਾਂ ਉਹਦਾ ਦੱਸ ਦਿਓ ਨਾ, ਛੇ ਘੰਟੇ ਤੇਰਾਂ ਪੇਜ ਨਹੀਂ ਪੜ੍ਹੇ ਗਏ, ਚੌਦਾਂ ਪੇਜ
ਬਾਰਾਂ ਵਜੇ ਤੋਂ ਬਾਅਦ ਬਿੱਲ ਟੇਬਲ ਤੇ ਆਇਆ, ਚਾਰ ਵਜੇ ਉੱਥੇ ਗਏ, ਤਿੰਨ ਘੰਟੇ ਸੀ ਵਿੱਚ, ਕੀ ਕਰ ਲੈਣਗੇ ਤਿੰਨ ਘੰਟਿਆਂ 'ਚ?
ਬਹੁਤ ਕੁਝ ਹੋ ਜਾਂਦਾ, ਤਿੰਨ ਘੰਟੇ ਦੀ ਫਿਲਮ ਖਤਮ ਹੋ ਜਾਂਦੀ ਹੈ।
ਨਾਲੇ ਜਵਾਬ ਦੇਣਾ ਕੋਈ ਜ਼ਰੂਰੀ ਤਾਂ ਨਹੀਂ ਸੀ। ਉਹ ਕਹਿ ਦਿੰਦੇ ਅਸੀਂ ਬਾਅਦ ਵਿੱਚ ਆ ਜਾਂਗੇ, ਇੱਕ ਹਾਂ ਜਾਂ ਨਾ, ਤਾਂ ਉਹਨਾਂ ਨੇ ਆਪ ਹੀ ਚੂਜ਼ ਕੀਤੀ ਨਾ, ਜ਼ਬਰਦਸਤੀ ਤਾਂ ਕਿਸੇ ਨੇ ਨਹੀਂ ਸੀ ਕਰਵਾਈ ਉਹਨਾਂ ਤੋਂ।
ਨਹੀਂ, ਜ਼ਬਰਦਸਤੀ ਬਾਹਰੋਂ ਕਿਸਾਨ ਜਥੇਬੰਦੀਆਂ ਕਹਿ ਕੇ ਗਈਆਂ ਕਿ ਅੱਜ ਸੈਸ਼ਨ ਮਿਲਿਆ, ਤੁਸੀਂ ਉੱਥੇ ਪਾਰਟੀਬਾਜ਼ੀ ਜਾ ਕੇ ਨਾ ਕਰਿਓ। ਗੱਲ ਇਹ ਆ, ਜੋ ਹੋ ਗਿਆ ਹਵਾ ਗਿਆ। ਇਹਨਾਂ ਨੇ ਫਰਜ਼ੀ ਬਿੱਲ ਪਾਸ ਕੀਤੇ, ਕੈਪਟਨ ਨੇ ਡਰਾਮੇ ਕੀਤੇ ਆ। ਗੱਲ ਅਸੀਂ ਅੱਜ ਦੀ ਕਰਦੇ ਆ, ਕੈਪਟਨ ਕਾਨੂੰਨੀ ਗਾਰੰਟੀ ਦੇਵੇ ਪੰਜਾਬ ਦੀਆਂ ਫਸਲਾਂ ਉੱਤੇ ਐਮਐਸਪੀ ਦੀ, ਨਹੀਂ ਦਿੰਦਾ ਰਜਾਈਨ ਦੇਵੇ, ਅਸੀਂ ਦਿੰਦੇ ਆ ਨਾ, ਅਸੀਂ ਚੈਲੰਜ ਕਰਦੇ ਆ, ਅਸੀਂ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ, ਰਜਾਈਨ ਕਰੇ, ਅੱਜ ਕਰੇ। ਕੇਜਰੀਵਾਲ ਜੀ ਨੇ ਖੁਦ ਕਿਹਾ ਇਹ ਗੱਲ।
ਅਨਮੋਲ ਜੀ, ਜਗ੍ਹਾ ਜਗ੍ਹਾ ਤੇ ਗ੍ਰਾਮ ਸਭਾਵਾਂ ਕਰਾਈਆਂ ਜਾ ਰਹੀਆਂ ਨੇ, ਉਹਨਾਂ ਤੋਂ ਮਤੇ ਪਵਾਏ ਜਾ ਰਹੇ ਹੈਗੇ ਨੇ, ਤੇ ਉਹਨਾਂ ਦਾ ਅੱਗੇ ਕੀ ਕਰਨਾ ਹੈਗਾ?
ਕਿ
ਗ੍ਰਾਮ ਸਭਾ ਦੇ ਕਿੰਨੇ ਮਤੇ ਤਾਂ ਪੈ ਚੁੱਕੇ ਨੇ, ਹੋਰ ਮਤੇ ਪੈਣਗੇ, ਠੀਕ ਹੈ। ਜਦੋਂ ਉਹ ਚੀਜ਼ ਜਾ ਕੇ ਤੁਸੀਂ ਅੱਗੇ ਕੋਰਟ 'ਚ ਪੇਸ਼ ਕਰਦੇ ਹੋ, ਅਸਰ ਤਾਂ ਉਸ ਚੀਜ਼ ਦਾ ਹੋਊਗਾ ਨਾ, ਜੱਜ ਨੂੰ ਸੁਣਨੀ ਤੇ ਪਊਗੀ। ਸੋ ਉਹ ਚੀਜ਼ ਕੰਟੀਨਿਊ ਚੱਲ ਰਹੀ ਹੈ, ਹਲੇ ਫੁੱਲ ਕੱਲੇ ਕੱਲੇ ਪਿੰਡ ਦਾ ਨਹੀਂ ਆਇਆ, ਜਦੋਂ ਸਾਰੇ ਪੰਜਾਬ ਦੇ ਪਿੰਡਾਂ ਦਾ ਆ ਗਿਆ ਉਹ ਚੀਜ਼ ਦਾ ਰਿਜ਼ਲਟ ਤੇ ਨਿਕਲੂਗਾ ਨਾ। ਜਦੋਂ ਪੰਜਾਬ ਦੇ ਲੋਕਾਂ ਦੀ ਆਵਾਜ਼ ਪੂਰੇ ਪੰਜਾਬ ਦੇ ਪਿੰਡਾਂ ਦੀ ਗ੍ਰਾਮ ਸਭਾਵਾਂ ਦੇ ਮਤੇ ਜੱਜ ਕੋਲ ਜਾਂਦੇ ਨੇ, ਸੁਣਨੀ ਤਾਂ ਉਹਨਾਂ ਨੂੰ ਪਊਗੀ ਨਾ, ਸੁਣਨਗੇ। ਸੋ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ। ਮੁੱਕਦੀ ਗੱਲ ਇਹ ਆ, ਸੌ ਗੱਲਾਂ ਦੀ ਇੱਕ ਗੱਲ, ਕੈਪਟਨ ਐਮਐਸਪੀ ਤੇ ਕਾਨੂੰਨੀ ਗਾਰੰਟੀ ਦੇਵੇ। ਅਸੀਂ ਕਿਸੇ ਤੋਂ ਅੰਬ ਨਹੀਂ ਲੈਣੇ, ਅਸੀਂ ਮੋਦੀ ਤੋਂ ਕੁਝ ਨਹੀਂ ਲੈਣਾ, ਅਸੀਂ ਬਾਕੀ ਫਰਜ਼ੀ ਡਰਾਮਿਆਂ ਤੇ ਕੁਝ ਨਹੀਂ ਲੈਣਾ, ਨਾ ਇੱਧਰ ਦੀਆਂ ਗੱਲਾਂ ਤੇ ਕੁਝ ਲੈਣਾ। ਉਹ ਨਹੀਂ ਦੇ ਸਕਦੇ, ਅਸੀਂ ਅੱਜ ਦਿੰਦੇ ਆ, ਅਸੀਂ ਅੱਜ ਦਿੰਦੇ ਆ, ਸਾਨੂੰ ਦੇਵੇ। ਸਾਨੂੰ ਪਤਾ ਬਥੇਰਾ ਪੈਸਾ ਪੰਜਾਬ ਦੇ ਵਿੱਚ ਕਿੱਥੋਂ ਕਿੱਥੋਂ ਪੈਸਾ ਨਿਕਲਣਾ, ਸੋ ਸਾਨੂੰ ਦੇਵੇ। ਅਸੀਂ ਕੈਪਟਨ ਸਾਹਿਬ ਨੂੰ ਕਹਿੰਦੇ ਨਹੀਂ ਐਮਐਸਪੀ ਦੇ ਦਿਓ, ਐਮਐਸਪੀ ਦਿਓ, ਇਹਨੂੰ ਅਨਾਉਂਸ ਕਰੋ ਕਿ ਅਸੀਂ ਐਮਐਸਪੀ ਦਿੰਦੇ ਆ ਕੈਪਟਨ ਸਾਹਿਬ।
ਗਗਨ ਜੀ, ਤੁਸੀਂ ਕਿਹਾ ਵੀ ਅ, ਕੇਜਰੀਵਾਲ ਜੀ ਨੇ ਕਿਹਾ ਕੈਪਟਨ ਅੱਜ ਰਿਜ਼ਾਈਨ ਦੇਵੇ, ਆਮ ਆਦਮੀ ਪਾਰਟੀ ਅ, ਨੂੰ ਮੌਕਾ ਦੇਵੇ, ਅਸੀਂ ਐਮਐਸਪੀ ਤੇ ਐਮਐਸਪੀ ਦਿਆਂਗੇ ਹਰ ਫਸਲ ਤੇ। ਕੇਜਰੀਵਾਲ ਸਾਹਿਬ ਦਾ ਕਿਵੇਂ ਭਰੋਸਾ ਕਰੀਏ? ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਤਾਂ ਮਜੀਠੀਏ ਤੇ ਇਲਜ਼ਾਮ ਲਾਏ ਸੀ, ਬਾਅਦ ਚ ਆਪ ਆ ਕੇ ਉਹ ਮਾਫੀ ਮੰਗ ਕੇ, ਤੇ ਕਿਤੇ ਹੁਣ ਵੀ ਆ ਕੇ ਦੁਬਾਰਾ ਮਾਫੀ ਮੰਗ ਜਾਣਗੇ, ਨਹੀਂ ਜੀ ਅਸੀਂ ਤਾਂ
ਨਹੀਂ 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 ਨਹੀਂ, ਐਦਾਂ ਦੀ ਗੱਲ ਨਹੀਂ ਹੁੰਦੀ। ਦਿੱਲੀ ਦੀ ਸਰਕਾਰ ਦਿੱਲੀ ਦੀ ਸਰਕਾਰ ਉਹਨਾਂ ਨੇ ਚਲਾ ਕੇ ਦਿਖਾਈ ਆ, ਦਿੱਲੀ ਦੇ ਵਿੱਚ ਕੱਲੀ ਕੱਲੀ ਚੀਜ਼ ਉਹਨਾਂ ਨੇ ਫ੍ਰੀ ਕਰਕੇ ਦਿਖਾਈ ਆ।
ਨਹੀਂ, ਪਹਿਲਾਂ ਪਹਿਲੇ ਵਾਲੀ ਮਾਫੀ ਬਾਰੇ ਤੁਸੀਂ ਕੀ ਕਹੋਗੇ ਜਿਹੜੀ ਨਸ਼ਿਆਂ ਦੇ ਮੁੱਦੇ? ਮੇਰਾ ਸਵਾਲ ਤਾਂ ਸੁਣ ਲਓ ਜੀ, ਸਵਾਲ ਤਾਂ ਸੁਣ ਲਓ, ਮੇਰਾ ਸਵਾਲ ਤਾਂ ਸੁਣ ਲਓ।
ਦੂਜੀ ਗੱਲ, ਇਹ ਬੰਦੇ ਹੈਗੇ ਨੇ, ਇਹ ਬੰਦੇ ਕਰਦੇ ਨੇ ਬਦਮਾਸ਼ੀਆਂ।
ਜਿਹੜੀ ਗੱਲ ਨਸ਼ਿਆਂ ਤੇ ਕਹੀ ਸੀ,
ਉਹ ਬੰਦਾ ਹੈਗਾ ਸ਼ਰੀਫ, ਉਹਨੇ ਦਿੱਲੀ ਦੀ ਸਰਕਾਰ ਵੀ ਚਲਾਉਣੀ ਆ।
ਬਦਮਾਸ਼ੀ ਉਹਨਾਂ ਨੂੰ ਇਲੈਕਸ਼ਨ ਤੋਂ ਬਾਅਦ ਦਿਖੀ ਹੈ ਜਾਂ ਪਹਿਲਾਂ ਵੀ ਦਿਖੀ ਸੀ?
ਨਹੀਂ, ਸ਼ੁਰੂ ਤੋਂ ਅੱਜ ਵੀ ਦਿਖਦੀ ਆ, ਪਹਿਲਾਂ ਵੀ ਦਿਖਦੀ ਸੀ।
ਫਿਰ ਪਹਿਲਾਂ ਕਹਿਣ ਦੀ ਲੋੜ ਹੀ ਨਹੀਂ ਸੀ, ਜੇ ਬਾਅਦ ਚ ਮਾਫੀ ਮੰਗਣੀ ਹੈ ਫਿਰ ਪਹਿਲਾਂ ਕਹਿੰਦੇ ਨਾ,
ਜਦੋਂ ਲੋਕਾਂ ਨੂੰ ਟੌਰਚਰ ਕੀਤਾ ਜਾਵੇ, ਕਿਸੇ ਬੰਦੇ ਨੂੰ ਧਮਕਾਇਆ ਜਾਵੇ, ਕਿਸੇ ਨੂੰ ਕੋਰਟ ਕੇਸਾਂ 'ਚ ਕੋਰਟ ਕੇਸਾਂ ਦੇ ਵਿੱਚ
ਕੰਪਲੇਂਟ ਕਰ ਕੰਪਲੇਂਟ ਕਰਨੀ ਚਾਹੀਦੀ ਸੀ, ਉਹਦਾ ਲੀਗਲ ਐਕਸ਼ਨ ਬਣਦਾ ਹੈ, ਉਹਦਾ ਕੰਪਲੀਟ ਉਹਦਾ ਲੀਗਲ ਐਕਸ਼ਨ ਬਣਦਾ, ਲੇਕਿਨ ਉਹ ਮਾਫੀ ਮੰਗ ਕੇ ਸਰੇਆਮ ਪੰਜਾਬ ਦੇ ਲੋਕ ਹਾਲੇ ਤੱਕ ਜਿਹੜੇ ਨੇ ਉਹ ਸਵਾਲ ਪੁੱਛ ਰਹੇ ਨੇ।
ਸੰਜੇ ਸਿੰਘ, ਸੋ ਉਹ ਉਹ ਕੇਸ ਕੀਤਾ ਗਿਆ, ਸੰਜੇ ਸਿੰਘ ਉਹਦਾ ਕੇਸ ਲੜ ਰਿਹਾ।
ਚਲੋ ਉਹਦਾ ਲੜ ਰਹੇ ਆ, ਮੈਂ ਕੇਜਰੀਵਾਲ ਸਾਹਿਬ ਦੀ ਜ਼ੁਬਾਨ ਦੀ ਗੱਲ ਕਰ ਰਿਹਾ।
ਪਰ ਇਹ ਜਿੰਨਾ ਟਾਈਮ ਜਿੰਨਾ ਟਾਈਮ ਪੰਜਾਬ ਦੇ ਵਿੱਚੋਂ ਅਕਾਲੀ ਦਲ ਕਾਂਗਰਸ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਇਹਨਾਂ ਦੀ ਪਾਵਰ ਖਤਮ ਨਹੀਂ ਕੀਤੀ ਜਾਂਦੀ, ਪੰਜਾਬੀਓ ਜੋ ਧਰਨੇ ਲਾ ਲਓ, ਇਹ ਇਹਨਾਂ ਨੇ ਕੱਖ ਨਹੀਂ ਕਰਨ ਦੇਣਾ। ਇਹਨਾਂ ਦੀ ਪਾਵਰ ਖਤਮ ਕਰੋ ਪੰਜਾਬ ਚੋਂ, ਸਾਲ ਰਹਿ ਗਿਆ ਇਹਨਾਂ ਦੀ ਸੱਤਾ ਸਿੱਟੋ, ਆਮ ਆਦਮੀ ਪਾਰਟੀ ਆਊ, ਜ਼ਿੰਦਗੀਆਂ ਬਦਲ ਜਾਣਗੀਆਂ। ਇਹ ਚੀਜ਼ ਅਸੀਂ ਦਾਵਾ ਐਵੇਂ ਐਵੇਂ ਆਮ ਆਦਮੀ ਪਾਰਟੀ ਮੈਂ ਬਿਨਾਂ ਕਿਸੇ ਗੱਲ ਤੋਂ ਜੁਆਇਨ ਨਹੀਂ ਕੀਤੀ, ਇਮਾਨਦਾਰ ਪਾਰਟੀ ਆ। ਦਿੱਲੀ 'ਚ ਇਹਨਾਂ ਦੇ ਕੰਮ ਵੇਖ ਕੇ ਜੁਆਇਨ ਕੀਤੀ ਆ। ਦਿੱਲੀ 'ਚ ਬਦਲਾਅ ਆਇਆ ਨਾ, ਉਹ ਬੰਦਾ ਇਨਸਾਨੀਅਤ ਦੇ ਧਰਮ ਨੂੰ ਫੋਲੋ ਕਰਦਾ, ਇਨਸਾਨਾਂ ਦੀ ਜ਼ਿੰਦਗੀ ਸੁਧਾਰਨਾ ਚਾਹੁੰਦਾ, ਉਹ ਚਾਹੇ ਦਿੱਲੀ ਦਾ ਹੋਵੇ, ਪੰਜਾਬ ਦਾ ਹੋਵੇ ਜਾਂ ਇੰਡੀਆ 'ਚ ਕੋਈ ਵੀ ਸੂਬੇ ਦਾ ਹੋਵੇ। ਸੋ ਮੈਂ ਸਾਰੇ ਪੰਜਾਬੀਆਂ ਨੂੰ ਗੁਜ਼ਾਰਿਸ਼ ਕਰਦੀ ਆ, ਜਾਗ ਜੋ, ਜਾਗ ਜੋ, ਇਹਨਾਂ ਦੇ ਸਾਲ ਰਹਿ ਗਿਆ ਵੋਟਾਂ ਦੇ ਵਿੱਚ, ਜਾਏ ਤੋਂ ਅਸਤੀਫਾ ਲੈ ਲਓ, ਅਸੀਂ ਅੱਜ ਕਰਕੇ ਦਿਖਾ ਦਿੰਨੇ ਆ ਅੱਜ।
ਗਗਨ ਜੀ, ਤੁਸੀਂ ਤੁਸੀਂ ਇਸ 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 ਪ੍ਰੈਸ ਕਾਨਫਰੰਸ ਵਿੱਚ ਤੁਸੀਂ ਤਿੰਨ ਵਾਰ ਇਮਾਨਦਾਰੀ ਦਾ ਇਮਾਨਦਾਰੀ ਦੀ ਗੱਲ ਕਹੀ ਹੈ ਵੀ ਪਾਰਟੀ ਬੜੀ ਇਮਾਨਦਾਰ ਹੈ।
ਗਗਨ ਜੀ, ਪਤਾ ਲੱਗਿਆ ਆ ਗਗਨ ਜੀ,
ਇੱਕ ਸਵਾਲ ਦਾ ਜਵਾਬ ਦੇ ਦਿਓ, ਜਿਹੜੀ ਬੇਈਮਾਨੀ ਦੇ ਇਲਜ਼ਾਮ ਲਾ ਕੇ ਸੁੱਚਾ ਸਿੰਘ ਛੋਟੇਪੁਰ ਨੂੰ ਕੱਢਿਆ ਸੀ, ਉਹਦਾ ਸਬੂਤ ਕੋਈ ਅੱਜ ਦਿਖਾ ਦਿਓ ਜੇ ਇੰਨੀ ਇਮਾਨਦਾਰ ਹੈ ਪਾਰਟੀ।
ਦੇਖੋ,
ਦਿਖਾਓ,
ਸੁੱਚਾ ਸੁੱਚਾ ਸਿੰਘ ਛੋਟੇਪੁਰ ਨੂੰ ਪਹਿਲੀ ਗੱਲ ਤੇ ਹਰ ਇੱਕ ਜਦੋਂ ਕਿਸੇ ਤੇ ਵੀ ਕੋਈ ਸ਼ੱਕ ਹੁੰਦਾ, ਉਹਦੇ ਤੇ ਬੰਦੇ ਨੂੰ ਸਾਹਮਣੇ ਨੂੰ ਪੁੱਛਣਾ ਜ਼ਰੂਰੀ ਹੁੰਦਾ। ਉਹਨਾਂ ਨੂੰ ਸਿਰਫ ਪ੍ਰਸ਼ਨ ਕੀਤੇ ਗਏ ਸੀ, ਉਹਨਾਂ ਨੂੰ ਉਸ ਚੀਜ਼ ਦਾ ਗੁੱਸਾ ਲੱਗਿਆ, ਉਹ ਪਾਰਟੀ ਛੱਡ ਗਏ। ਠੀਕ ਹੈ, ਕੋਈ ਪਾਰਟੀ ਨੇ ਲਿਖ ਕੇ ਨਹੀਂ ਦਿੱਤਾ ਕਿ ਇਹ ਬੰਦੇ ਨੇ ਸਾਡੇ ਨਾਲ ਬੇਈਮਾਨੀ ਕੀਤੀ ਹੈ।
ਪਰ ਅਨਮੋਲ ਜੀ ਵੱਲੋਂ ਤੋਂ ਰਿਜ਼ਾਈਨ ਲਿੱਤਾ ਗਿਆ ਸੀਗਾ ਜਦੋਂ।
ਕਿਸ ਰਿਜ਼ਾਈਨ ਉਹਨਾਂ ਉਹ ਦੇ ਗਏ ਸੀ ਗੁੱਸੇ ਦੇ ਵਿੱਚ ਆ ਕੇ, ਤੇ ਅੱਜ ਵੀ ਪਾਰਟੀ ਉਹਨਾਂ ਲਈ ਮਨਾ ਨਹੀਂ ਕਰਦੀ। ਠੀਕ ਹੈ,
ਕਿਉਂਕਿ ਸਬੂਤ ਨਹੀਂ ਮਿਲਿਆ ਇਸ ਕਰਕੇ ਮਨਾ ਨਹੀਂ ਕਰ ਰਹੀ ਸੀ, ਸਬੂਤ ਪੇਸ਼ ਨਹੀਂ ਹੋਇਆ।
ਗਗਨ ਜੀ, ਗਗਨ ਜੀ, ਅਹ ਪਤਾ ਚੱਲਿਆ ਕਿ ਆਮ ਆਦਮੀ ਪਾਰਟੀ ਨੇ ਤੁਹਾਨੂੰ ਇੰਡਕਟ ਕੀਤਾ ਹੈ ਕਿ ਮਾਨਸਾ ਸੀਟ ਦੇ ਉੱਤੇ ਤੁਹਾਨੂੰ ਇਲੈਕਸ਼ਨ ਲੜਾਉਣਾ, ਕੋਈ ਕਮਿਟਮੈਂਟ ਹੋਈ ਹੈ ਤੁਹਾਡੇ ਨਾਲ?
ਬਿਲਕੁਲ ਨਹੀਂ ਜੀ। ਦੇਖੋ, ਜਿਹੜਾ ਬੰਦਾ ਮਨ ਦੇ ਵਿੱਚ ਅਹੁਦਿਆਂ ਟਿਕਟਾਂ ਨੂੰ ਰੱਖ ਕੇ ਚੱਲਦਾ, ਉਹ ਕਾਮਯਾਬ ਨਹੀਂ ਹੁੰਦਾ, ਪੰਜਾਬ ਦਾ ਭਲਾ ਨਹੀਂ ਕਰ ਸਕਦਾ। ਪਰਮਾਤਮਾ ਦਾ ਭਾਣਾ ਮੰਨ ਕੇ ਚੱਲੋ, ਕ੍ਰਾਂਤੀਕਾਰੀ ਸੋਚ ਰੱਖ ਕੇ ਪੰਜਾਬ ਨੂੰ ਬਦਲਣ ਦੀ ਸੋਚ ਰੱਖੋ। ਦਿਲ 'ਚ ਇਹ ਨਾ ਰੱਖੋ ਮੈਂ ਕੱਲ ਨੂੰ ਕੀ ਕਰਨਾ। ਜਿਹੜਾ ਬੰਦਾ ਬਾਈ ਇਹ ਸੋਚ ਕੇ ਚੱਲ ਪਿਆ ਨਾ ਮੈਨੂੰ ਟਿਕਟ ਚਾਹੀਦੀ ਆ, ਉਹਨੇ ਮੂਧੇ ਮੂੰਹ ਡਿੱਗਣਾ, ਜਦੋਂ ਨਾ ਮਿਲੀ ਡਿਸਪਾਇੰਟ ਹੋਣਾ ਤੇ ਪਾਰਟੀ ਛੱਡਣੀ ਹੈ।
ਤੁਸੀਂ ਇੰਟਰਸਟਿਡ ਹੋਵੋਗੇ ਅਗਰ ਤੁਹਾਨੂੰ ਟਿਕਟ?
ਮੇਰੇ ਦਿਮਾਗ 'ਚ ਮੈਂ ਇਹਦੀਆਂ ਚੀਜ਼ਾਂ ਲਿਆਉਂਦੀ ਨਹੀਂ, ਪਰਮਾਤਮਾ ਲਿਆਵੇ ਵੀ ਨਾ। ਤੁਸੀਂ ਕੰਮ ਕਰਦੇ ਜਾਓ, ਕੰਮ ਕਰਦੇ ਜਾਓ, ਜੋ ਪਰਮਾਤਮਾ ਨੇ ਫਲ ਦੇਣਾ ਉਹ ਉਹਨੇ ਦੇਣਾ। ਇੱਛਾਵਾਂ ਨਾ ਪਾਲੋ। ਜਿਹੜਾ ਬੰਦਾ ਉਮੀਦਾਂ ਤੇ ਇੱਛਾਵਾਂ ਪਾਲਦਾ ਨਾ, ਉਹ ਜਦੋਂ ਇੱਛਾ ਪੂਰੀ ਨਾ ਹੋਵੇ ਫਿਰ ਉਹ ਨਾਰਾਜ਼ ਹੁੰਦਾ ਤੇ ਪਾਰਟੀ 'ਚੋਂ ਭੱਜਦਾ। ਇੱਛਾਵਾਂ ਨਾ ਪਾਲੋ, ਬੇਧੜਕ ਹੋ ਕੇ ਆਪਦੇ ਪੰਜਾਬ ਲਈ ਵਾਧੇ ਤੁਰੇ ਜਾਓ ਬਸ।